ਜਦ ਤੁਹਾਡਾ ਬੇਟਾ ਇੱਥੇ ਸਾਡੇ ਕੋਲ ਆ ਗਿਆ ਵਾ, ਇਹਦੇ ਹੱਥ ਵਿੱਚ ਹੱਥ ਘੜੀਆਂ, ਪੈਰਾਂ ਵਿੱਚ ਬੇੜੀਆਂ ਪਾਈਆਂ ਹੋਈਆਂ, ਜਿਵੇਂ ਇੱਕ ਬੜਾ ਵੱਡਾ ਮੁਲਜ਼ਮ ਘੇਰ ਕੇ ਲਿਆਂਦਾ ਹੁੰਦਾ। ਤੇ ਇਹ ਏਜੰਟ ਜਿਹੜੇ ਫਰਜ਼ੀ ਏਜੰਟ ਆ, ਇਹਨਾਂ ਕੋਲ ਲੈ ਕੇ ਭੋਲੇ ਭਾਲੇ ਲੋਕਾਂ ਤੋਂ ਪੈਸਾ ਲੈ ਕੇ ਤੇ ਬਾਹਰ ਭੇਜਦੇ ਨੇ। ਤੇ ਇਹਨਾਂ ਨੂੰ ਵੀ ਚਾਹੀਦਾ ਵੀ ਇਹੋ ਜਿਹੀ ਠੱਗੀ ਦਾ ਨਾ ਸ਼ਿਕਾਰ ਬਣਾਇਆ ਕਰਨ। ਦੂਜੀ ਗੱਲ ਮੈਂ ਕਰਦਾ ਭਾਰਤ ਸਰਕਾਰ ਤੋਂ ਔਰ ਸੂਬੇ ਦੀ ਸਰਕਾਰਾਂ, ਜਿਸ ਤਰ੍ਹਾਂ ਪੰਜਾਬ ਸਰਕਾਰ ਹੀ ਆ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ ਬੜੇ ਬੜੇ ਵਾਅਦੇ ਕਰਦੇ ਵੀ ਤੁਹਾਡੇ ਬੱਚਿਆਂ ਨੂੰ ਅਸੀਂ ਨੌਕਰੀਆਂ ਦੇਵਾਂਗੇ, ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ, ਤੇ ਉਹ ਜਦੋਂ ਇਹ ਹਾਸਲ ਕਰ ਲੈਂਦੇ, ਵੋਟਾਂ ਸੱਤਾ ਵਿੱਚ ਆ ਜਾਂਦੇ ਨੇ, ਤੇ ਬਿਲਕੁਲ ਜਿਹੜੇ ਵਾਅਦੇ ਉਹ ਸਾਰੇ ਖੋਖਲੇ ਨਿਕਲਦੇ ਨੇ। ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਨਜ਼ਦੀਕ ਅਟਾਰੀ ਬਾਰਡਰ। ਅਸੀਂ ਜਦੋਂ ਕੱਲ੍ਹ ਟੀਵੀ ਦੀ ਸਕਰੀਨ ਤੇ ਦੇਖਿਆ ਵੀ ਭਾਰਤ ਵਿੱਚ ਜਿਹੜਾ ਵਿਮਾਨ, ਇੱਕ ਜਹਾਜ਼ ਆਇਆ ਤੇ ਉਹਦੇ ਵਿੱਚ 108 ਬੱਚਿਆਂ ਨੂੰ ਲੈ ਕੇ ਆਏ ਨੇ, ਤੇ ਜਦੋਂ ਅਸੀਂ ਉਹ ਵੇਖਿਆ ਤੇ ਸਾਡਾ ਹੀ ਮਨ ਬੈਠਿਆਂ ਬੈਠਿਆਂ ਦੇ ਵੇਖ ਕੇ ਭਾਵੁਕ ਹੋ ਗਿਆ। ਜਿਹੜੇ ਬੱਚਿਆਂ ਦੇ ਮਾਤਾ ਪਿਤਾ ਉੱਥੇ ਗਏ ਹੋਣਗੇ, ਜਿਨ੍ਹਾਂ ਦੇ ਬੱਚੇ ਆਏ ਹੋਣਗੇ, ਉਹਨਾਂ ਦੇ ਦਿਲ ਤੇ ਕੀ ਗੱਲ ਬੀਤਦੀ ਹੋਊਗੀ, ਜਿਹੜੇ ਇੱਕ ਬੱਚੇ ਆਪਣੇ ਭਵਿੱਖ ਬਣਾਉਣ ਵਾਸਤੇ ਬਾਹਰ ਗਏ ਸੀ ਤੇ ਬਾਹਰ ਜਾ ਕੇ ਰੋਜੀ ਰੋਟੀ ਕਮਾਉਣ ਵਾਸਤੇ ਗਏ ਤੇ ਆਪਣੀ ਜਿੰਨੀ ਪੂੰਜੀਪਤੀ ਆ ਤੇ ਸਾਰੀ ਹੀ ਬਰਬਾਦ ਕਰ ਲਈ ਉਹਨਾਂ ਨੇ। ਹੁਣ ਇਸ ਘਰ ਵਿੱਚ ਹੀ ਰਾਜਤਾਲ ਅਸੀਂ ਆਏ ਆ ਤੇ ਇਹਦੇ ਵਿੱਚ ਆਕਾਸ਼ ਦੇ ਘਰ ਆਣ ਕੇ ਦੇਖਿਆ ਤੇ ਘਰ ਵਿੱਚ ਕੋਈ ਮੱਝ ਨਹੀਂ ਹੈਗੀ, ਟਰਾਲੀ, ਟਰੈਕਟਰ, ਰੀਪਰ, 6 ਕਨਾਲਾਂ ਪੈਲੀ ਬਹਿ ਕੀਤੀ, 17.5 ਲੱਖ ਦੀ ਬੈਂਕ ਤੋਂ ਲਿਮਟ ਬਣਾਈ ਤੇ ਰਾਤੀ ਰੋ ਰਿਹਾ ਸੀ। ਤੇ ਫਿਰ ਇਹਦੇ ਪਰਿਵਾਰ ਨੇ ਗੁਰੂ ਦੇ ਘਰ, ਸ੍ਰੀ ਗੁਰੂ ਰਾਮਦਾਸ ਦੇ ਘਰ ਨਤਮਸਤਕ ਹੋਣ ਵਾਸਤੇ ਭੇਜਿਆ ਵੀ ਜਾ ਜਾ ਕੇ ਉੱਥੇ ਅਰਦਾਸ ਬੇਨਤੀ ਕਰਕੇ ਆ, ਸਾਡੇ ਤੋਂ ਹੋਰ ਹੈ ਕੁਛ ਨਹੀਂ। ਜਦੋਂ ਸਾਡਾ ਕੋਈ ਨੁਕਸਾਨ ਹੋ ਜਾਂਦਾ, ਫਿਰ ਅਸੀਂ ਗੁਰੂ ਜੀ ਅਗਾੜੀ ਅਰਦਾਸ ਕਰਦੇ, ਨਤਮਸਤਕ ਹੁੰਦੇ ਆ ਵੀ ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰੀਂ, ਸਾਡੇ ਪਰਿਵਾਰ ਦੀ ਰਾਖੀ ਤੂੰ ਹੀ ਹੁਣ ਕਰਨੀ ਆ। ਉਸ ਕਰਕੇ ਦਰਬਾਰ ਸਾਹਿਬ ਨਤਮਸਤਕ ਵਾਲੇ ਆਪਣੀ ਮਦਰ ਨੂੰ ਲੈ ਕੇ ਪਹੁੰਚਿਆ ਹੋਇਆ ਉੱਥੇ।
ਡਿਮਾਂਡ ਅਸੀਂ ਕੀ ਕਰਨਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਸੁਣਾਉਣਾ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਇਹਨਾਂ ਨਾਲ ਇਸ ਤਰ੍ਹਾਂ ਨਾ ਹੋਵੇ।
ਹੂੰ ਹੂੰ
ਚਲੋ ਸਾਡਾ ਚਲੋ ਆ ਗਿਆ ਵਾਪਸ, ਚਲੋ ਸਹੀ ਸਲਾਮਤ ਹੈ, ਸਹੀ ਸਾਨੂੰ ਖੁਸ਼ੀ ਹੈ।
ਹੂੰ
ਹੋਰ ਨਾ ਉੱਧਰ ਦੀ ਸਰਕਾਰ ਜੇਲ੍ਹਾਂ ਜੂਲਾਂ ਸੁੱਟ ਛੱਡਦੀ, ਕੀ ਕਰਦੇ ਫਿਰ, ਕੱਲਾ ਕੱਲਾ ਹੈਗਾ।
ਹੂੰ ਹੂੰ ਹੂੰ। ਤੇ ਇਹ ਵੀ ਕਿਹਾ ਜਾ ਰਿਹਾ ਵੀ ਕਈ ਕਈ ਬੱਚੇ ਵੀ ਦੱਸ ਰਹੇ ਆ ਵੀ ਉਹਨਾਂ ਨੂੰ ਹੱਥਕੜੀ ਲਾਈ ਗਈ ਹੈ ਕੀਤਾ, ਤੇ ਇਹਨੂੰ ਕਿੱਦਾਂ, ਪਰ ਇਹਨੂੰ ਕਿੱਦਾਂ ਦੇਖਦੇ ਹੋ ਜਿਹੜੇ ਬੱਚਿਆਂ ਨੂੰ ਲਾਈ ਗਈ?
ਇਹਦੇ ਬਾਰੇ ਨਹੀਂ ਬੱਚੇ ਨੇ ਦੱਸਿਆ। ਇਹ ਬਿਲਕੁਲ ਠੀਕ ਹੈ, ਕੋਈ ਇਹੋ ਜਿਹੀ ਹੱਥ ਕੜੀ ਵਾਲੀ ਗੱਲ ਤੇ ਕੋਈ ਨਹੀਂ, ਪਰ ਕੋਈ ਦੱਸਿਆ ਨਹੀਂ, ਬੇਟੇ ਨੇ ਦੱਸਿਆ ਨਹੀਂ, ਜਿੱਦਾਂ ਮਾਂ ਪਿਓ ਤੋਂ ਪਰਦਾ ਰੱਖਦਾ, ਕੋਈ ਗੱਲ ਹੀ ਨਹੀਂ ਕੀਤੀ।
ਹੂੰ ਹੂੰ
ਪਾਪਾ ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਚਲੋ
ਹੂੰ। ਤੇ ਹੁਣ ਦੁਬਾਰਾ ਕਦੀ ਹੈ ਵੀ ਇਹ ਫੇਰ ਦੁਬਾਰਾ ਕੇ ਬਾਹਰ ਭੇਜਣਾ ਹੈ?
ਨਾ ਜੀ ਨਾ, ਹੁਣ ਬਾਹਰ ਕਰਨਾ ਭੇਜਣਾ।
ਹੂੰ ਹੂੰ।
ਇੱਕ ਵਾਰ 'ਚ ਵਿਹਲੇ ਹੋ ਗਿਆ ਤੇ ਬਾਅਦ 'ਚ ਕਿੱਦਾਂ ਭੇਜਣਾ।
ਤੇ ਕਿੰਨੀ ਉਮਰ ਹੈ, ਕਿੰਨੀ ਕਾਸ਼ ਦੀ ਤੀ?
ਕਾਹਦੀ 23 ਸਾਲ ਹੋ ਗਏ।
23 ਸਾਲ। ਤੇ ਉੱਥੇ ਕੀ ਕਰਦੇ ਸੀ ਦੁਬਈ 'ਚ?
ਦੁਬਈ ਕੁਛ ਨਹੀਂ ਕੀਤਾ, ਵਿਹਲਾ ਰਿਹਾ।
ਵਿਹਲੇ। ਹਾਂ
ਦੁਬਈ ਰਹਿਣ ਕਰਕੇ ਥੋੜ੍ਹਾ ਖਰਚਾ ਜ਼ਿਆਦਾ ਆ ਗਿਆ, ਉੱਦਾਂ ਤਾਂ 45 ਕੁ ਲੱਖ ਦੀ ਗੱਲ ਹੋਈ ਸਾਰੀ।
ਹਾਂ
5 ਕੁ ਲੱਖ ਰੁਪਈਆ ਪਹਿਲਾਂ ਆ ਗਿਆ ਜੋ ਦੁਬਈ ਭੇਜਿਆ।
ਹਾਂ
ਫਿਰ ਮੁੜ ਕੇ ਦੁਬਈ ਵਾਹਵਾ ਖਰਚਾ ਆ ਗਿਆ, ਦੁਬਈ ਮਹਿੰਗੀ ਬਹੁਤ ਹੀ, ਉੱਥੇ ਫਿਰ ਆਪਣਾ ਖਰਚਾ ਕਰਦਾ ਰਿਹਾ 5-6 ਮਹੀਨੇ, ਉਹ ਖਰਚਾ ਵਾਹਵਾ ਆ ਗਿਆ।
ਹਾਂ। ਠੀਕ।
ਜਦ ਤੁਹਾਡਾ ਬੇਟਾ ਇੱਥੇ ਸਾਡੇ ਕੋਲ ਆ ਗਿਆ ਵਾ, ਇਹਦੇ ਹੱਥ ਵਿੱਚ ਹੱਥ ਘੜੀਆਂ, ਪੈਰਾਂ ਵਿੱਚ ਬੇੜੀਆਂ ਪਾਈਆਂ ਹੋਈਆਂ, ਜਿਵੇਂ ਇੱਕ ਬੜਾ ਵੱਡਾ ਮੁਲਜ਼ਮ ਘੇਰ ਕੇ ਲਿਆਂਦਾ ਹੁੰਦਾ। ਤੇ ਇਹ ਏਜੰਟ ਜਿਹੜੇ ਫਰਜ਼ੀ ਏਜੰਟ ਆ, ਇਹਨਾਂ ਕੋਲ ਲੈ ਕੇ ਭੋਲੇ ਭਾਲੇ ਲੋਕਾਂ ਤੋਂ ਪੈਸਾ ਲੈ ਕੇ ਤੇ ਬਾਹਰ ਭੇਜਦੇ ਨੇ। ਤੇ ਇਹਨਾਂ ਨੂੰ ਵੀ ਚਾਹੀਦਾ ਵੀ ਇਹੋ ਜਿਹੀ ਠੱਗੀ ਦਾ ਨਾ ਸ਼ਿਕਾਰ ਬਣਾਇਆ ਕਰਨ। ਦੂਜੀ ਗੱਲ ਮੈਂ ਕਰਦਾ ਭਾਰਤ ਸਰਕਾਰ ਤੋਂ ਔਰ ਸੂਬੇ ਦੀ ਸਰਕਾਰਾਂ, ਜਿਸ ਤਰ੍ਹਾਂ ਪੰਜਾਬ ਸਰਕਾਰ ਹੀ ਆ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ ਬੜੇ ਬੜੇ ਵਾਅਦੇ ਕਰਦੇ ਵੀ ਤੁਹਾਡੇ ਬੱਚਿਆਂ ਨੂੰ ਅਸੀਂ ਨੌਕਰੀਆਂ ਦੇਵਾਂਗੇ, ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ। ਤੇ ਉਹ ਜਦੋਂ ਇਹ ਹਾਸਲ ਕਰ ਲੈਂਦੇ, ਵੋਟਾਂ ਸੱਤਾ ਵਿੱਚ ਆ ਜਾਂਦੇ ਨੇ, ਤੇ ਬਿਲਕੁਲ ਜਿਹੜੇ ਵਾਅਦੇ ਉਹ ਸਾਰੇ ਖੋਖਲੇ ਨਿਕਲਦੇ ਨੇ। ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਨਜ਼ਦੀਕ ਅਟਾਰੀ ਬਾਰਡਰ। ਅਸੀਂ ਜਦੋਂ ਕੱਲ੍ਹ ਟੀਵੀ ਦੀ ਸਕਰੀਨ ਤੇ ਦੇਖਿਆ ਵੀ ਭਾਰਤ ਵਿੱਚ ਜਿਹੜਾ ਵਿਮਾਨ, ਇੱਕ ਜਹਾਜ਼ ਆਇਆ ਤੇ ਉਹਦੇ ਵਿੱਚ 108 ਬੱਚਿਆਂ ਨੂੰ ਲੈ ਕੇ ਆਏ ਨੇ, ਤੇ ਜਦੋਂ ਅਸੀਂ ਉਹ ਵੇਖਿਆ ਤੇ ਸਾਡਾ ਹੀ ਮਨ ਬੈਠਿਆਂ ਬੈਠਿਆਂ ਦੇ ਵੇਖ ਕੇ ਭਾਵੁਕ ਹੋ ਗਿਆ। ਜਿਹੜੇ ਬੱਚਿਆਂ ਦੇ ਮਾਤਾ ਪਿਤਾ ਉੱਥੇ ਗਏ ਹੋਣਗੇ, ਜਿਨ੍ਹਾਂ ਦੇ ਬੱਚੇ ਆਏ ਹੋਣਗੇ, ਉਹਨਾਂ ਦੇ ਦਿਲ ਤੇ ਕੀ ਗੱਲ ਬੀਤਦੀ ਹੋਊਗੀ। ਜਿਹੜੇ ਇੱਕ ਬੱਚੇ ਆਪਣੇ ਭਵਿੱਖ ਬਣਾਉਣ ਵਾਸਤੇ ਬਾਹਰ ਗਏ ਸੀ ਤੇ ਬਾਹਰ ਜਾ ਕੇ ਰੋਜੀ ਰੋਟੀ ਕਮਾਉਣ ਵਾਸਤੇ ਗਏ ਤੇ ਆਪਣੀ ਜਿੰਨੀ ਪੂੰਜੀਪਤੀ ਆ ਤੇ ਸਾਰੀ ਹੀ ਬਰਬਾਦ ਕਰ ਲਈ ਉਹਨਾਂ ਨੇ। ਹੁਣ ਇਸ ਘਰ ਵਿੱਚ ਹੀ ਰਾਜਥਾਲ ਅਸੀਂ ਆਏ ਆ ਤੇ ਇਹਦੇ ਵਿੱਚ ਆਕਾਸ਼ ਦੇ ਘਰ ਆਣ ਕੇ ਦੇਖਿਆ ਤੇ ਘਰ ਵਿੱਚ ਕੋਈ ਮੱਝ ਨਹੀਂ ਹੈਗੀ, ਟਰਾਲੀ, ਟਰੈਕਟਰ, ਰੀਪਰ, 6 ਕਨਾਲਾਂ ਪੈਲੀ ਬਹਿ ਕੀਤੀ, 17.5 ਲੱਖ ਦੀ ਬੈਂਕ ਤੋਂ ਲਿਮਟ ਬਣਾਈ। ਤੇ ਰਾਤੀ ਰੋ ਰਿਹਾ ਸੀ ਤੇ ਫਿਰ ਇਹਦੇ ਪਰਿਵਾਰ ਨੇ ਗੁਰੂ ਦੇ ਘਰ, ਸ੍ਰੀ ਗੁਰੂ ਰਾਮਦਾਸ ਦੇ ਘਰ ਨਤਮਸਤਕ ਹੋਣ ਵਾਸਤੇ ਭੇਜਿਆ ਵੀ ਜਾ ਜਾ ਕੇ ਉੱਥੇ ਅਰਦਾਸ ਬੇਨਤੀ ਕਰਕੇ ਆ, ਸਾਡੇ ਤੋਂ ਹੋਰ ਹੈ ਕੁਛ ਨਹੀਂ। ਜਦੋਂ ਸਾਡਾ ਕੋਈ ਨੁਕਸਾਨ ਹੋ ਜਾਂਦਾ, ਫਿਰ ਅਸੀਂ ਗੁਰੂ ਜੀ ਅਗਾੜੀ ਅਰਦਾਸ ਕਰਦੇ ਨਤਮਸਤਕ ਹੁੰਦੇ ਆ ਵੀ ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰੀਂ, ਸਾਡੇ ਪਰਿਵਾਰ ਦੀ ਰਾਖੀ ਤੂੰ ਹੀ ਹੁਣ ਕਰਨੀ ਆ। ਉਸ ਕਰਕੇ ਦਰਬਾਰ ਸਾਹਿਬ ਨਤਮਸਤਕ ਹੋਣ ਆਪਣੀ ਮਦਰ ਨੂੰ ਲੈ ਕੇ ਪਹੁੰਚਿਆ ਹੋਇਆ ਉੱਥੇ।
ਡਿਮਾਂਡ ਅਸੀਂ ਕੀ ਕਰਨਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਸੁਣਾਉਣਾ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਇਹਨਾਂ ਨਾਲ ਇਸ ਤਰ੍ਹਾਂ ਨਾ ਹੋਵੇ।
ਹੂੰ ਹੂੰ
ਚਲੋ ਸਾਡਾ ਚਲੋ ਆ ਗਿਆ ਵਾਪਸ, ਚਲੋ ਸਹੀ ਸਲਾਮਤ ਹੈ, ਸਹੀ ਸਾਨੂੰ ਖੁਸ਼ੀ ਹੈ।
ਹੂੰ
ਹੋਰ ਨਾ ਉੱਧਰ ਦੀ ਸਰਕਾਰ ਜੇਲ੍ਹਾਂ ਜੂਲਾਂ ਸੁੱਟ ਛੱਡਦੀ, ਕੀ ਕਰਦੇ ਫਿਰ, ਕੱਲਾ ਕੱਲਾ ਹੈਗਾ।
ਹੂੰ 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 ਤੇ ਇਹ ਵੀ ਕਿਹਾ ਜਾ ਰਿਹਾ ਵੀ ਕਈ ਕਈ ਬੱਚੇ ਵੀ ਦੱਸ ਰਹੇ ਆ ਵੀ ਉਹਨਾਂ ਨੂੰ ਹੱਥਕੜੀ ਲਾਈ ਗਈ ਹੈ ਕੀਤਾ, ਤੇ ਇਹਨੂੰ ਕਿੱਦਾਂ, ਪਰ ਇਹਨੂੰ ਕਿੱਦਾਂ ਦੇਖਦੇ ਹੋ ਜਿਹੜੇ ਬੱਚਿਆਂ ਨੂੰ ਲਾਈ ਗਈ?
ਇਹਦੇ ਬਾਰੇ ਨਹੀਂ ਬੱਚੇ ਨੇ ਦੱਸਿਆ। ਇਹ ਬਿਲਕੁਲ ਠੀਕ ਹੈ, ਕੋਈ ਇਹੋ ਜਿਹੀ ਹੱਥ ਕੜੀ ਵਾਲੀ ਗੱਲ ਤੇ ਕੋਈ ਨਹੀਂ, ਪਰ ਕੋਈ ਦੱਸਿਆ ਨਹੀਂ, ਬੇਟੇ ਨੇ ਦੱਸਿਆ ਨਹੀਂ, ਜਿੱਦਾਂ ਮਾਂ ਪਿਓ ਤੋਂ ਪਰਦਾ ਰੱਖਦਾ, ਕੋਈ ਗੱਲ ਹੀ ਨਹੀਂ ਕੀਤੀ।
ਹੂੰ ਹੂੰ
ਪਾਪਾ ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਚਲੋ।
ਹੂੰ ਤੇ ਹੁਣ ਦੁਬਾਰਾ ਕਦੀ ਹੈ ਵੀ ਇਹ ਫੇਰ ਦੁਬਾਰਾ ਕਿ ਬਾਹਰ ਭੇਜਣਾ ਹੈ?
ਨਾ ਜੀ ਨਾ, ਹੁਣ ਬਾਹਰ ਕਰਨਾ ਭੇਜਣਾ।
ਹੂੰ ਹੂੰ
ਇੱਕ ਵਾਰ 'ਚ ਵਿਹਲੇ ਹੋ ਗਏ ਤੇ ਬਾਅਦ 'ਚ ਕਿੱਦਾਂ ਭੇਜਣਾ।
ਤੇ ਕਿੰਨੀ ਉਮਰ ਹੈ, ਕਿੰਨੀ ਕਾਸ਼ ਦੀ ਸੀ?
ਕਾਹਦੀ 23 ਸਾਲ।
23 ਸਾਲ। ਤੇ ਉੱਥੇ ਕੀ ਕਰਦੇ ਸੀ ਦੁਬਈ 'ਚ?
ਦੁਬਈ ਕੁਛ ਨਹੀਂ ਕੀਤਾ, ਵਿਹਲਾ ਰਿਹਾ।
ਵਿਹਲੇ। ਹਾਂ
ਦੁਬਈ ਰਹਿਣ ਕਰਕੇ ਥੋੜ੍ਹਾ ਖਰਚਾ ਜ਼ਿਆਦਾ ਆ ਗਿਆ, ਉੱਦਾਂ ਤਾਂ 45 ਕੁ ਲੱਖ ਦੀ ਗੱਲ ਹੋਈ ਸਾਰੀ।
ਹਾਂ
5 ਕੁ ਲੱਖ ਰੁਪਈਆ ਪਹਿਲਾਂ ਆ ਗਿਆ ਜੋ ਦੁਬਈ ਭੇਜਿਆ।
ਹਾਂ
ਫਿਰ ਮੁੜ ਕੇ ਦੁਬਈ ਵਾਹਵਾ ਖਰਚਾ ਆ ਗਿਆ, ਦੁਬਈ ਮਹਿੰਗੀ ਬਹੁਤ ਹੀ, ਉੱਥੇ ਫਿਰ ਆਪਣਾ ਖਰਚਾ ਕਰਦਾ ਰਿਹਾ 5-6 ਮਹੀਨੇ, ਉਹ ਖਰਚਾ ਵਾਹਵਾ ਆ ਗਿਆ।
ਹਾਂ ਠੀਕ।